ਸਤਿ ਸ੍ਰੀ ਅਕਾਲ ਜੀ। Punjab jobs alert YouTube channel ਦੇਖ ਰਹੇ ਸਾਰੇ ਸਰੋਤਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਅੱਜ ਅਸੀਂ ਹਾਜ਼ਰ ਹੋਏ ਹਾਂ TGT, PGT, Punjabi teacher, ਬਾਲ ਵਾਟਿਕਾ teacher, PRT teacher, staff nurse, yoga teacher, sports coach ਅਤੇ ਹੋਰ ਵੱਖ-ਵੱਖ ਅਸਾਮੀਆਂ ਬਾਰੇ ਜਾਣਕਾਰੀ ਲੈ ਕੇ। ਇਹਨਾਂ ਅਸਾਮੀਆਂ ਨੂੰ ਪੰਜਾਬ ਦੇ ਮੁੰਡੇ ਕੁੜੀਆਂ ਦੋਨੋਂ ਹੀ ਅਪਲਾਈ ਕਰ ਸਕਦੇ ਹਨ। ਇਹ ਜੋ ਅਸਾਮੀਆਂ ਹੋਣਗੀਆਂ, ਇਹ ਇੰਟਰਵਿਊ ਬੇਸ ਅਸਾਮੀਆਂ ਹੋਣਗੀਆਂ। ਇਹਨਾਂ ਅਸਾਮੀਆਂ ਬਾਰੇ ਪੂਰੀ ਜਾਣਕਾਰੀ ਤੁਹਾਨੂੰ ਇਸ ਵੀਡੀਓ ਵਿੱਚ ਮਿਲ ਜਾਵੇਗੀ। ਜੇਕਰ ਤੁਹਾਡਾ ਕੋਈ ਵੀ ਸਵਾਲ ਹੈ ਤਾਂ ਤੁਸੀਂ ਵੀਡੀਓ ਉੱਪਰ ਕਮੈਂਟ ਕਰਕੇ ਪੁੱਛ ਸਕਦੇ ਹੋ। ਜੇਕਰ ਸਾਡੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਅਤੇ ਬੈਲ ਆਈਕਨ ਨੂੰ ਜ਼ਰੂਰ ਔਨ ਕਰ ਦੇਣਾ, ਤਾਂ ਜੋ ਤੁਹਾਨੂੰ ਪੰਜਾਬ ਵਿੱਚ ਆਈਆਂ ਨਵੀਆਂ ਅਸਾਮੀਆਂ ਬਾਰੇ ਅਪਡੇਟ ਸਮੇਂ ਸਿਰ ਮਿਲਦੀ ਰਹੇ। ਵਧਦੇ ਹਾਂ ਵੀਡੀਓ ਦੇ ਵੱਲ ਨੂੰ ਜੀ। ਇਹ ਜੋ ਅਸਾਮੀਆਂ ਹਨ, ਇਹ ਪੀਐਮ ਸ਼੍ਰੀ ਕੇਂਦਰੀ ਵਿਦਿਆਲਿਆ ਨੰਬਰ 3 AFS Bathinda Punjab school ਵੱਲੋਂ ਜਾਰੀ ਕੀਤਾ ਗਿਆ ਹੈ। ਇਹਨਾਂ ਪੋਸਟਾਂ ਨੂੰ ਅਪਲਾਈ ਕਰਨ ਦੀ ਕੋਈ ਵੀ ਗਵਰਨਮੈਂਟ ਫੀਸ ਨਹੀਂ ਹੋਵੇਗੀ। ਇਹ ਜੋ ਅਸਾਮੀਆਂ ਹਨ, ਉਹ ਸਿੱਧਾ ਵਾਕ ਇਨ ਇੰਟਰਵਿਊ ਬੇਸ ਅਸਾਮੀਆਂ ਹੋਣਗੀਆਂ, ਯਾਨੀ ਕਿ ਕੈਂਡੀਡੇਟਸ ਨੇ application proforma plus original documents ਲੈ ਕੇ ਸਿੱਧਾ ਇੰਟਰਵਿਊ ਤੇ ਜਾਣਾ ਹੈ। ਸਭ ਤੋਂ ਪਹਿਲਾਂ ਪੋਸਟਾਂ ਜੋ ਹੋਣਗੀਆਂ, ਉਹ ਪੀਜੀਟੀ ਟੀਚਰ ਦੀਆਂ ਪੋਸਟਾਂ ਹੋਣਗੀਆਂ। ਸਬਜੈਕਟ ਤੁਸੀਂ ਦੇਖ ਸਕਦੇ ਹੋ: English, Hindi, Economics, Chemistry, Physics, Biology, Mathematics, Commerce ਅਤੇ ਕੰਪਿਊਟਰ ਸਾਇੰਸ ਸਬਜੈਕਟ ਹੋਣਗੇ। ਅਗਲੀਆਂ ਜੋ ਪੋਸਟਾਂ ਹੋਣਗੀਆਂ, ਉਹ ਟੀਜੀਟੀ ਟੀਚਰ ਦੀਆਂ ਪੋਸਟਾਂ ਹੋਣਗੀਆਂ, ਜਿਹਦੇ ਵਿੱਚ ਸਬਜੈਕਟ ਤੁਸੀਂ ਦੇਖ ਸਕਦੇ ਹੋ: English, Hindi, Science, Mathematics, Sanskrit, Social Science। Next ਜਿਹੜੀਆਂ ਪੋਸਟਾਂ ਹੋਣਗੀਆਂ, ਉਹ ਪੀਆਰਟੀ ਟੀਚਰ ਦੀਆਂ ਹੋਣਗੀਆਂ। ਉਸ ਤੋਂ ਬਾਅਦ ਜਿਹੜੀਆਂ ਪੋਸਟਾਂ ਦੀ ਗੱਲ ਕਰਾਂਗੇ, ਉਹ ਬਾਲ ਵਾਟਿਕਾ ਟੀਚਰ, ਪੰਜਾਬੀ ਟੀਚਰ, ਉਸ ਤੋਂ ਬਾਅਦ ਕੰਪਿਊਟਰ ਇੰਸਟ੍ਰਕਟਰ ਦੀਆਂ ਪੋਸਟਾਂ ਹੋਣਗੀਆਂ, ਸਟੂਡੈਂਟ ਕਾਉਂਸਲਰ ਦੀਆਂ ਹੋਣਗੀਆਂ, ਨਰਸ ਦੀਆਂ ਹੋਣਗੀਆਂ, ਯੋਗਾ ਟੀਚਰ, ਸਪੋਰਟਸ ਕੋਚ ਅਤੇ ਸਪੈਸ਼ਲ ਐਜੂਕੇਸ਼ਨ ਟੀਚਰ ਦੀਆਂ ਅਸਾਮੀਆਂ ਹੋਣਗੀਆਂ। ਆਪਾਂ ਜੇ ਗੱਲ ਕਰੀਏ ਇਹਨਾਂ ਅਸਾਮੀਆਂ ਦੀ ਸੈਲਰੀ ਬਾਰੇ, ਤਾਂ ਜੋ ਪੀਜੀਟੀ ਟੀਚਰ ਦੀ ਸੈਲਰੀ ਹੈ, ਉਹ 27,500 ਰੁਪਏ ਪਰ ਮੰਥ ਹੋਵੇਗੀ। ਟੀਜੀਟੀ ਟੀਚਰ ਦੀ ਜਿਹੜੀ ਸੈਲਰੀ ਹੈ, ਉਹ 26,250 ਰੁਪਏ ਪਰ ਮੰਥ ਰਹੇਗੀ। PRT teachers, music teachers, yoga instructor, sports coach, special education teacher ਪੋਸਟਾਂ ਦੀ ਜਿਹੜੀ ਸੈਲਰੀ ਹੋਵੇਗੀ, ਉਹ 21,250 ਰੁਪਏ ਪਰ ਮੰਥ ਰਹਿਣ ਵਾਲੀ ਹੈ। ਕੰਪਿਊਟਰ ਇੰਸਟ੍ਰਕਟਰ ਦੀ ਜਿਹੜੀ ਸੈਲਰੀ ਹੋਵੇਗੀ, ਉਹ 26,250 ਰੁਪਏ ਪਰ ਮੰਥ ਹੋਵੇਗੀ। ਨੈਕਸਟ ਆਪਾਂ ਗੱਲ ਕਰੀਏ ਜੇ ਸਟੂਡੈਂਟ ਕਾਉਂਸਲਰ ਦੀ ਸੈਲਰੀ ਬਾਰੇ, ਤਾਂ ਉਹਨਾਂ ਦੀ ਵੀ ਸੈਲਰੀ ਜਿਹੜੀ ਹੈ 26,250 ਰੁਪਏ ਪਰ ਮੰਥ ਰਹਿਣ ਵਾਲੀ ਹੈ। ਆਪਾਂ ਜੇ ਗੱਲ ਕਰੀਏ ਹੁਣ ਸਟਾਫ ਨਰਸ ਬਾਰੇ, ਤਾਂ ਉਹਨਾਂ ਦੀ ਜਿਹੜੀ ਸੈਲਰੀ ਹੈ 750 ਰੁਪਏ ਪਰ ਡੇ ਦੇ ਹਿਸਾਬ ਨਾਲ ਦਿੱਤੀ ਜਾਵੇਗੀ। ਆਪਾਂ ਹੁਣ ਡਿਟੇਲ ਵਿੱਚ ਗੱਲ ਕਰਾਂਗੇ ਕੁਆਲੀਫਿਕੇਸ਼ਨ ਬਾਰੇ, ਤਾਂ ਜੋ ਸਭ ਤੋਂ ਪਹਿਲੀਆਂ ਪੋਸਟਾਂ ਨੇ, ਉਹ ਪੀਜੀਟੀ ਅਧਿਆਪਿਕਾ ਦੀਆਂ ਹਨ। ਇਸ ਵਿੱਚ ਕੈਂਡੀਡੇਟਸ ਕੋਲ ਪੋਸਟ ਗ੍ਰੈਜੂਏਸ਼ਨ ਮੰਗੀ ਹੈ, ਜਿਹਦੇ ਵਿੱਚ ਕੈਂਡੀਡੇਟਸ ਨੇ ਅਪਲਾਈ ਕਰਨਾ ਹੈ ਜਿਸ ਸਬਜੈਕਟ ਵਾਸਤੇ, ਉਸ ਸਬਜੈਕਟ ਦੀ ਪੋਸਟ ਗ੍ਰੈਜੂਏਸ਼ਨ ਕੀਤੀ ਹੋਣਾ ਲਾਜ਼ਮੀ ਹੋਵੇਗਾ। ਘੱਟ ਤੋਂ ਘੱਟ 50% ਅੰਕਾਂ ਦੇ ਨਾਲ ਪਾਸ ਕੀਤੀ ਹੋਣੀ ਚਾਹੀਦੀ ਹੈ। ਕੈਂਡੀਡੇਟਸ ਕੋਲੋਂ ਬੀਐਡ ਵੀ ਮੰਗੀ ਗਈ ਹੈ। ਜਿਵੇਂ ਕਿ ਤੁਸੀਂ ਪੀਜੀਟੀ ਇੰਗਲਿਸ਼ ਸਬਜੈਕਟ ਲਈ ਅਪਲਾਈ ਕਰਦੇ ਹੋ ਜਾਂ ਹਿੰਦੀ ਲਈ ਅਪਲਾਈ ਕਰਦੇ ਹੋ, ਤਾਂ ਇਸ ਸਬਜੈਕਟ ਦੀ ਪੋਸਟ ਗ੍ਰੈਜੂਏਸ਼ਨ ਕੀਤੀ ਹੋਣਾ ਲਾਜ਼ਮੀ ਹੋਵੇਗਾ। ਨੈਕਸਟ ਆਪਾਂ ਗੱਲ ਕਰਦੇ ਹਾਂ ਪੀਜੀਟੀ ਕੰਪਿਊਟਰ ਸਾਇੰਸ ਅਧਿਆਪਕ ਦੀ। ਇਸ ਵਿੱਚ ਕੈਂਡੀਡੇਟਸ ਕੋਲ ਬੀਈ ਜਾਂ ਬੀਟੈਕ ਜਾਂ ਐਮਐਸਸੀ ਕੰਪਿਊਟਰ ਸਾਇੰਸ ਜਾਂ ਐਮਸੀਏ ਘੱਟ ਤੋਂ ਘੱਟ 50% ਅੰਕਾਂ ਨਾਲ ਕੀਤੀ ਹੋਵੇ। ਅਗਲੀ ਜੋ ਪੋਸਟ ਹੈ, ਉਹ ਟੀਜੀਟੀ ਅਧਿਆਪਕ ਦੀ ਪੋਸਟ ਹੋਵੇਗੀ। ਇਹਦੇ ਵਿੱਚ ਸਬਜੈਕਟ ਤੁਸੀਂ ਦੇਖ ਸਕਦੇ ਹੋ, English, Hindi, social science, science, Sanskrit, ਮੈਥ, ਇਹ ਸਬਜੈਕਟ ਹੋਣਗੇ, ਜਿਸ ਵਿੱਚ ਕੈਂਡੀਡੇਟਸ ਨੇ ਗ੍ਰੈਜੂਏਸ਼ਨ 50% ਅੰਕਾਂ ਨਾਲ ਪਲੱਸ ਸੀਟੈਟ 2 ਕੁਆਲੀਫਾਈਡ ਮੰਗਿਆ ਹੈ, ਤਾਂ ਉਹ ਇਹਨਾਂ ਪੋਸਟਾਂ ਲਈ ਅਪਲਾਈ ਕਰ ਸਕਦੇ ਹਨ। ਨੈਕਸਟ ਜਿਹੜੀ ਪੋਸਟ ਹੋਵੇਗੀ, ਉਹ ਇਨਸਟਰੂਮੈਂਟਲ ਮਿਊਜ਼ਿਕ ਟੀਚਰ ਦੀ ਹੋਵੇਗੀ। ਜਿਹੜੇ ਕੈਂਡੀਡੇਟਸ ਨੇ ਪਲੱਸ 2 ਕਲਾਸ 50% ਅੰਕਾਂ ਨਾਲ ਪਲੱਸ ਬੈਚਲਰ ਡਿਗਰੀ ਕਰੀ ਹੈ ਮਿਊਜ਼ਿਕ ਦੀ, ਉਹ ਇਹਨਾਂ ਪੋਸਟਾਂ ਲਈ ਅਪਲਾਈ ਕਰ ਸਕਦੇ ਹਨ। ਨੈਕਸਟ ਜਿਹੜੀ ਪੋਸਟ ਹੈ, ਉਹ ਪੰਜਾਬੀ ਟੀਚਰ ਦੀ ਹੋਵੇਗੀ। ਜਿਹੜੇ ਕੈਂਡੀਡੇਟਸ ਨੇ ਗ੍ਰੈਜੂਏਸ਼ਨ ਪੰਜਾਬੀ ਸਬਜੈਕਟ ਦੀ ਕਰੀ ਹੈ ਪਲੱਸ ਬੀਐਡ ਕਰੀ ਹੈ, ਉਹ ਇਹਨਾਂ ਪੋਸਟਾਂ ਲਈ ਅਪਲਾਈ ਕਰ ਸਕਦੇ ਹਨ। ਕੈਂਡੀਡੇਟਸ ਕੋਲ ਸੀਟੈਟ ਪਾਸ ਕੰਪਲਸਰੀ ਮੰਗਿਆ ਗਿਆ ਹੈ। ਨੈਕਸਟ ਜਿਹੜੀ ਪੋਸਟ ਹੈ, ਉਹ ਪੀਆਰਟੀ ਟੀਚਰ ਦੀ ਰਹਿਣ ਵਾਲੀ ਹੈ। ਜਿਹੜੇ ਕੈਂਡੀਡੇਟਸ ਨੇ ਪਲੱਸ 2 ਕਲਾਸ 50% ਅੰਕਾਂ ਨਾਲ ਪਲੱਸ 2 ਸਾਲ ਦਾ ਡਿਪਲੋਮਾ ਇਨ ਐਲੀਮੈਂਟਰੀ ਐਜੂਕੇਸ਼ਨ, ਯਾਨੀ ਕਿ ਈਟੀਟੀ ਕਰੀ ਹੈ 2 ਸਾਲ ਦੀ, ਤਾਂ ਉਹ ਕੈਂਡੀਡੇਟਸ ਇਹਨਾਂ ਪੋਸਟਾਂ ਲਈ ਅਪਲਾਈ ਕਰ ਸਕਦੇ ਹਨ। ਜਾਂ ਕੈਂਡੀਡੇਟਸ ਨੇ 4 ਸਾਲ ਦੀ ਬੈਚਲਰ ਆਫ ਐਲੀਮੈਂਟਰੀ ਐਜੂਕੇਸ਼ਨ ਕਰੀ ਹੈ ਜਾਂ ਜਿਨ੍ਹਾਂ ਨੇ 2 ਸਾਲ ਦਾ diploma in special education plus plus 2 class 50% ਅੰਕਾਂ ਨਾਲ ਕਰੀ ਹੈ, ਉਹ ਕੈਂਡੀਡੇਟਸ ਹੀ ਇਹਨਾਂ ਪੋਸਟਾਂ ਲਈ ਅਪਲਾਈ ਕਰ ਸਕਦੇ ਹਨ ਅਤੇ ਕੈਂਡੀਡੇਟ ਸੀਟੈਟ 1 ਕੁਆਲੀਫਾਈਡ ਰਿਕੁਆਇਰਡ ਮੰਗੇ ਗਏ ਹਨ। ਅਗਲੀ ਜੋ ਪੋਸਟ ਹੈ, ਉਹ ਬਾਲ ਵਾਟਿਕਾ ਟੀਚਰ ਦੀ ਹੈ। ਜਿਹੜੇ ਕੈਂਡੀਡੇਟਸ ਨੇ ਪਲੱਸ 2 ਕਲਾਸ 50% ਅੰਕਾਂ ਨਾਲ plus diploma in nursery teaching, ਯਾਨੀ ਕਿ NTT ਦਾ ਡਿਪਲੋਮਾ ਕਰਿਆ ਹੈ, ਤਾਂ ਉਹ ਇਹਨਾਂ ਪੋਸਟਾਂ ਲਈ ਅਪਲਾਈ ਕਰ ਸਕਦੇ ਹਨ। ਅਗਲੀ ਜਿਹੜੀ ਪੋਸਟ ਹੈ, ਉਹ ਕੰਪਿਊਟਰ ਇੰਸਟ੍ਰਕਟਰ ਦੀ ਹੋਵੇਗੀ। ਜਿਹੜੇ ਕੈਂਡੀਡੇਟਸ ਨੇ ਬੀਟੈਕ ਜਾਂ ਬੀਈ ਜਾਂ ਬੀਸੀਏ, ਐਮਸੀਏ ਜਾਂ ਐਮਐਸਸੀ ਕੰਪਿਊਟਰ ਸਾਇੰਸ ਜਾਂ ਪੀਜੀਡੀਸੀਏ ਕਰੀ ਹੈ 50% ਅੰਕਾਂ ਨਾਲ, ਤਾਂ ਉਹ ਇਹਨਾਂ ਪੋਸਟਾਂ ਦੇ ਇੰਟਰਵਿਊ ਲਈ ਜਾ ਸਕਦੇ ਹਨ। ਅਗਲੀ ਜਿਹੜੀ ਪੋਸਟ ਹੋਵੇਗੀ, ਉਹ ਸਟੂਡੈਂਟ ਕਾਉਂਸਲਰ ਦੀ ਹੋਵੇਗੀ। ਜਿਹੜੇ ਕੈਂਡੀਡੇਟਸ ਨੇ ਬੀਏ, ਬੀਐਸਸੀ ਸਾਈਕੋਲੋਜੀ ਦੀ ਕਰੀ ਹੋਈ ਆ, ਉਹ ਇਹਨਾਂ ਪੋਸਟਾਂ ਲਈ ਅਪਲਾਈ ਕਰ ਸਕਦੇ ਹਨ ਤੇ ਘੱਟ ਤੋਂ ਘੱਟ ਉਹਨਾਂ ਕੋਲ 1 ਸਾਲ ਦਾ ਐਕਸਪੀਰੀਅੰਸ ਵੀ ਮੰਗਿਆ ਗਿਆ ਹੈ। ਅਗਲੀ ਜਿਹੜੀ ਪੋਸਟ ਹੋਵੇਗੀ, ਉਹ ਸਪੈਸ਼ਲ ਐਜੂਕੇਸ਼ਨ ਟੀਚਰ ਦੀ ਹੋਵੇਗੀ ਤੇ ਪਲੱਸ ਬੀਐਡ ਸਪੈਸ਼ਲ ਐਜੂਕੇਸ਼ਨ ਦੀ ਕਰੀ ਹੋਵੇ, ਤਾਂ ਉਹ ਇਹਨਾਂ ਪੋਸਟਾਂ ਲਈ ਅਪਲਾਈ ਕਰ ਸਕਦੇ ਹਨ। ਜਿਹੜੇ ਕੈਂਡੀਡੇਟਸ ਨੇ ਬੀਐਡ ਇਨ ਜਨਰਲ 1 ਸਾਲ ਦੀ ਕਰੀ ਹੋਈ ਆ ਜਾਂ ਸਪੈਸ਼ਲ ਐਜੂਕੇਸ਼ਨ ਦਾ ਡਿਪਲੋਮਾ ਕੀਤਾ ਹੈ, ਉਹ ਇਹਨਾਂ ਪੋਸਟਾਂ ਲਈ ਅਪਲਾਈ ਕਰ ਸਕਦੇ ਹਨ। ਅਗਲੀ ਜਿਹੜੀ ਪੋਸਟ ਹੋਵੇਗੀ, ਉਹ ਸਪੋਰਟਸ ਕੋਚ ਦੀ ਹੋਵੇਗੀ। ਜਿਹੜੇ ਕੈਂਡੀਡੇਟਸ ਨੇ BPEd 50% ਅੰਕਾਂ ਨਾਲ ਕਰੀ ਹੈ, ਤਾਂ ਉਹ ਇਹਨਾਂ ਪੋਸਟਾਂ ਲਈ ਅਪਲਾਈ ਕਰ ਸਕਦੇ ਹਨ। ਅਗਲੀ ਜਿਹੜੀ ਪੋਸਟ ਹੈ, ਉਹ ਯੋਗਾ teacher ਦੀ ਹੋਵੇਗੀ। ਜਿਹੜੇ ਕੈਂਡੀਡੇਟਸ ਨੇ ਯੋਗਾ ਦਾ ਡਿਪਲੋਮਾ ਜਾਂ ਡਿਗਰੀ ਕੀਤੀ ਹੋਈ ਹੈ, ਉਹ ਇਹਨਾਂ ਪੋਸਟਾਂ ਲਈ ਅਪਲਾਈ ਕਰ ਸਕਦੇ ਹਨ। ਨੈਕਸਟ ਜਿਹੜੀ ਪੋਸਟ ਹੈ, ਉਹ ਨਰਸ ਦੀ ਹੋਵੇਗੀ। ਜਿਹੜੇ ਕੈਂਡੀਡੇਟਸ ਨੇ ਡਿਗਰੀ ਜਾਂ ਡਿਪਲੋਮਾ ਕਰਿਆ ਹੈ ਨਰਸਿੰਗ ਦਾ, ਤਾਂ ਉਹ ਵੀ ਇਹਨਾਂ ਪੋਸਟਾਂ ਲਈ ਅਪਲਾਈ ਕਰ ਸਕਦੇ ਹਨ। ਆਪਾਂ ਜੇਕਰ ਗੱਲ ਕਰੀਏ ਏਜ ਲਿਮਿਟ ਦੀ, ਤਾਂ ਜਿਹੜੇ ਕੈਂਡੀਡੇਟਸ ਦੀ ਏਜ 18 ਤੋਂ 65 ਸਾਲ ਦੇ ਵਿੱਚ ਵਿੱਚ ਹੈ, ਉਹ ਇਹਨਾਂ ਪੋਸਟਾਂ ਲਈ ਅਪਲਾਈ ਕਰ ਸਕਦੇ ਹਨ। ਅਪਲਾਈ ਕਰਨ ਲਈ ਜਿਹੜਾ ਐਪਲੀਕੇਸ਼ਨ ਪਰਫਾਰਮਾ ਹੈ, ਉਹ ਤੁਸੀਂ ਦੇਖ ਸਕਦੇ ਹੋ। ਐਪਲੀਕੇਸ਼ਨ ਪਰਫਾਰਮੇ ਨੂੰ ਪ੍ਰਿੰਟ ਕਰਾ ਕੇ ਕੈਂਡੀਡੇਟਸ ਸਾਰਾ ਇਸ ਨੂੰ ਪੈਨ ਨਾਲ ਭਰ ਲੈਣਗੇ ਅਤੇ ਇੰਟਰਵਿਊ ਵਾਲੇ ਦਿਨ ਐਪਲੀਕੇਸ਼ਨ ਪਰਫਾਰਮੇ ਨੂੰ ਪਲੱਸ ਆਪਣੇ ਓਰੀਜਨਲ ਡਾਕੂਮੈਂਟਸ ਨੂੰ ਪਲੱਸ ਡਾਕੂਮੈਂਟ ਦੀ ਜਿਹੜੀ ਫੋਟੋਕਾਪੀ ਸੈਲਫ ਅਟੈਸਟਡ ਹੋਵੇ, ਇਹਨਾਂ ਚੀਜ਼ਾਂ ਨੂੰ ਨਾਲ ਲੈ ਕੇ ਕੈਂਡੀਡੇਟਸ ਇੰਟਰਵਿਊ ਵਾਲੇ ਦਿਨ ਜਾਣਗੇ। ਇੰਟਰਵਿਊ ਦਾ ਸਮਾਂ ਤੇ ਵੈਨਿਊ ਤੁਸੀਂ ਦੇਖ ਸਕਦੇ ਹੋ। PM ਸ਼੍ਰੀ ਕੇਂਦਰੀ ਵਿਦਿਆਲਿਆ ਨੰਬਰ 3 AFS Bathinda, Punjab, ਇਸ ਸਕੂਲ ਵਿੱਚ ਇੰਟਰਵਿਊ ਹੋਵੇਗੀ। ਦਿਨ ਰਹੇਗਾ 5 ਮਾਰਚ 2025, ਸਵੇਰੇ 8 ਵਜੇ ਇੰਟਰਵਿਊ ਹੋਵੇਗੀ। ਜਿਹੜੇ ਕੈਂਡੀਡੇਟਸ ਇਹਨਾਂ ਪੋਸਟਾਂ ਲਈ ਅਪਲਾਈ ਕਰ ਰਹੇ ਹਨ, ਉਹ ਕੈਂਡੀਡੇਟਸ ਸਿੱਧਾ 5 ਮਾਰਚ 2025 ਨੂੰ ਸਵੇਰੇ 8 ਵਜੇ ਵਾਕ ਇਨ ਇੰਟਰਵਿਊ ਲਈ ਜਾ ਸਕਦੇ ਹਨ ਤੇ ਨਾਲ ਆਪਣਾ application proforma plus original documents plus document ਦੀ ਜਿਹੜੀ ਫੋਟੋਕਾਪੀ ਹੈ, ਸੈਲਫ ਅਟੈਸਟਡ ਹੋਵੇ, ਨਾਲ ਲੈ ਕੇ ਜਾਣਗੇ। ਇਹਨਾਂ ਪੋਸਟਾਂ ਦਾ ਜਿਹੜਾ ਆਫੀਸ਼ੀਅਲ ਲਿੰਕ ਹੈ ਅਤੇ ਐਪਲੀਕੇਸ਼ਨ ਪਰਫਾਰਮੇ ਦਾ ਜਿਹੜਾ ਲਿੰਕ ਹੈ, ਉਹ ਅਸੀਂ ਆਪਦੇ ਟੈਲੀਗ੍ਰਾਮ ਚੈਨਲ ਤੇ ਅਪਲੋਡ ਕਰ ਦਿੱਤਾ ਹੈ, ਜਿਸ ਦਾ ਲਿੰਕ ਤੁਹਾਨੂੰ ਇਸ ਵੀਡੀਓ ਦੇ ਡਿਸਕ੍ਰਿਪਸ਼ਨ ਵਿੱਚ ਵੀ ਮਿਲ ਜਾਵੇਗਾ, ਜਿੱਥੇ ਜਾ ਕੇ ਕੈਂਡੀਡੇਟਸ ਲਿੰਕ ਤੇ ਕਲਿੱਕ ਕਰਕੇ ਐਪਲੀਕੇਸ਼ਨ ਪਰਫਾਰਮੇ ਦਾ ਪ੍ਰਿੰਟ ਕਰਵਾ ਸਕਦੇ ਹਨ ਅਤੇ ਆਫੀਸ਼ੀਅਲ ਨੋਟੀਫਿਕੇਸ਼ਨ ਰੀਡ ਵੀ ਕਰ ਸਕਦੇ ਹਨ। ਇਹ ਜੋ ਅਸਾਮੀਆਂ ਹਨ, ਇਹ PM ਸ਼੍ਰੀ ਕੇਂਦਰੀ ਵਿਦਿਆਲਿਆ ਨੰਬਰ 3 AFS Bathinda, Punjab, ਇਸ ਸਕੂਲ ਵਿੱਚ ਜਾਰੀ ਕੀਤਾ ਗਿਆ ਹੈ। ਇਹ ਜੋ ਅਸਾਮੀਆਂ ਇਲਾਵਾ ਪੰਜਾਬ ਦੇ ਹੋਰ ਵੀ ਵੱਖ-ਵੱਖ ਸਕੂਲਾਂ ਵਿੱਚ teacher ਦੀਆਂ ਭਰਤੀਆਂ ਚੱਲ ਰਹੀਆਂ ਹਨ, ਜਿਨ੍ਹਾਂ ਦਾ ਲਿੰਕ ਇਸ ਵੀਡੀਓ ਦੇ ਡਿਸਕ੍ਰਿਪਸ਼ਨ ਜਾਂ ਤੁਸੀਂ ਸਾਡੇ ਚੈਨਲ ਤੇ ਜਾ ਕੇ ਵੀ ਚੈੱਕ ਕਰ ਸਕਦੇ ਹੋ ਅਤੇ ਤੁਸੀਂ ਆਪਣੇ ਜ਼ਿਲ੍ਹੇ ਦੇ ਸਕੂਲ ਵਿੱਚ ਵੀ ਅਪਲਾਈ ਕਰ ਸਕਦੇ ਹੋ। ਉਮੀਦ ਕਰਦੇ ਹਾਂ ਤੁਹਾਨੂੰ ਅੱਜ ਦੀ ਸਾਡੀ ਇਹ ਜਾਣਕਾਰੀ ਵਧੀਆ ਲੱਗੀ ਹੋਵੇਗੀ। ਜੇਕਰ ਤੁਹਾਨੂੰ ਇਹ ਜਾਣਕਾਰੀ ਵਧੀਆ ਲੱਗੀ ਹੈ, ਤਾਂ ਸਾਡੀ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਆ ਕਰੋ, ਤਾਂ ਜੋ ਤੁਹਾਨੂੰ ਪੰਜਾਬ ਵਿੱਚ ਆਉਣ ਵਾਲੀਆਂ ਅਸਾਮੀਆਂ ਦੀ ਅਪਡੇਟ ਸਮੇਂ ਸਿਰ ਮਿਲਦੀ ਰਹੇ। ਮਿਲਦੇ ਹਾਂ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੀਆਂ ਅਪਡੇਟਸ ਲੈ ਕੇ। ਤਦ ਤੱਕ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।